ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਮੰਜ਼ਲ ਵੱਲ ਨੂੰ ਵਧੇ ਜਾਂਦੇ ਆ ਹਨਾ ਆਪਣੇ ਰਸਤਿਆਂ ਤੇ। ਬਾਕੀ ਰਾਤ ਸਾਰੀ ਰਾਤ ਮਸ਼ੀਨਾਂ ਹਨਾ ਖੜੀਆਂ ਨੇ, ਤੜਕੇ ਚਾਰ ਵਜੇ ਆ ਕੇ ਮਸ਼ੀਨਾਂ ਖੜਾਈਆਂ। ਹਿਸਾਬ ਲਾ ਲਓ ਤੁਸੀਂ ਵੀ ਆਪਾਂ ਕੱਲ ਆਗਰੇ ਦੇ ਪਿੱਛੇ ਤੇ ਚੱਲੇ ਤੇ ਸੱਠ ਕਿਲੋਮੀਟਰ ਨਾ ਸੱਤਰ ਸੌਰੀ ਬਹੱਤਰ ਸੱਤਰ ਬਹੱਤਰ ਕਿਲੋਮੀਟਰ ਆਗਰਾ ਦਾ। ਆਗਰੇ ਸੱਤ ਪਿੱਛੇ ਤੋਂ ਚੱਲ ਕੇ ਸੱਤਰ ਬਹੱਤਰ ਕਿਲੋਮੀਟਰ ਤੋਂ ਉਹਦੇ ਬਾਅਦ ਗਵਾਲੀਅਰ, ਫਿਰ ਸ਼ਿਵਪੁਰੀ ਆ ਕੇ ਹਨਾ ਐਮਪੀ ਉਂਪੀ ਸਾਰੀ ਐਂਟਰ ਕਰਕੇ ਫੇਰ ਆ ਕੇ ਰਾਤ ਢਾਬਾ ਆਪਣੇ ਪੰਜਾਬੀ ਸ਼ੇਰੇ ਪੰਜਾਬ ਢਾਬਾ ਹਨਾ, ਔਰ ਸਾਹਮਣੇ ਸ਼ੇਰੇ ਪੰਜਾਬ ਢਾਬਾ, ਵਧੀਆ ਪੰਜਾਬੀ ਬੰਦੇ ਆ। ਮੈਂ ਕਹਿੰਦਾ ਵੀ ਸ਼ਿਵਪੁਰੀ ਗੁਰਦੁਆਰਾ ਸਾਹਿਬ ਸਾਹਮਣੇ ਗੁਰਦੁਆਰਾ ਸਾਹਿਬ ਆ ਨਾ। ਨਹਾਤੇ ਧੋਤੇ ਨਹੀਂ ਬਾਈ, ਨਹੀਂ ਤਾਂ ਨਾ ਦਰਸ਼ਨ ਕਰੇ ਆਉਂਦੇ ਅੰਦਰ ਜਾ ਕੇ, ਤੁਹਾਨੂੰ ਦਿਖਾ ਕੇ ਲਿਆਉਂਦੇ ਨੇ ਅੰਦਰ ਤੇ ਵੀ। ਵੀ ਨਹਾਉਣੇ ਕਰਕੇ ਆਪਾਂ, ਮੈਂ ਇਹ ਚੀਜ਼ ਨੂੰ ਚੰਗੀ ਜੀ ਨਹੀਂ ਮੰਨਦਾ ਵੀ ਯਾਰ ਨਹਾਤੇ ਧੋਤੇ ਬਿਨਾਂ ਆਪਾਂ ਅੰਦਰ ਵੜੀਏ। ਉਹਦੇ ਕਰਕੇ ਫਿਰ ਆਪਾਂ ਜਿਹੜੀ ਰਵਾਨਗੀ ਆ ਨਾ ਇੱਥੇ ਰਾਤ ਸ਼ੇਰੇ ਪੰਜਾਬ ਢਾਬਾ ਇਹ ਤੇ ਸਟੇ ਕੀਤੀ। ਇੱਥੇ ਮਸ਼ੀਨਾਂ ਲਾ ਕੇ ਐਨ ਵਧੀਆ ਨਜ਼ਾਰੇ ਗੱਲ। ਇੱਥੇ ਬਾਈ ਉਹਨਾਂ ਕੋਲੇ ਹਨਾ ਮੱਕੀ ਵਧੀਆ ਹੁੰਦੀ ਸੀ, ਮੈਨੂੰ ਇਹਨਾਂ ਨੇ ਬਹੁਤ ਜ਼ੋਰ ਲਾਇਆ ਵਿਚਾਰਿਆਂ ਨੇ, ਕਹਿੰਦੇ ਵੀ ਮੱਕੀ ਦੇ ਸੀਜ਼ਨ 'ਚ ਨਾ ਵੀ ਜੇ ਮਸ਼ੀਨ ਲਿਆ ਸਕਦਾ ਤਾਂ ਲਿਆਈ, ਕੋਈ ਗੱਲ ਨਹੀਂ ਆਪਾਂ ਚਲਾ ਲਾਂਗੇ। ਫਿਰ ਮੈਂ ਉੱਧਰ ਹੀ ਆਪਣਾ ਸੂਤ ਨਹੀਂ ਆਇਆ, ਉੱਧਰ ਕੰਮ ਵਧੀਆ ਮਿਲ ਗਿਆ। ਫਿਰ ਮੈਂ ਕਿਹਾ ਯਾਰ ਇਹਨਾਂ ਨੂੰ ਜਵਾਬ ਮੈਂ ਕਹਿ ਤਾ ਵੀ ਹਨਾ ਵੀ ਆਪਣੀ ਕੋਈ ਇੱਕ ਦੋ ਵਾਰ ਫੋਨ ਤੇ ਗੱਲ ਵੀ ਹੋਈ ਸਾਡੀ, ਫੇਰ ਮੁੜ ਕੇ ਕੰਮ ਉੱਧਰ ਹੀ ਮਿਲ ਗਿਆ, ਮੁੜ ਕੇ ਵੀ ਲੋਟ ਹੀ ਨਹੀਂ ਆਇਆ। ਬਾਕੀ ਹੁਣ ਲੱਗੇ ਆ ਚੱਲਣ, ਬਹੁਤ ਵਧੀਆ ਮਹਾਰਾਜ ਦੀ ਕਿਰਪਾ ਹਨਾ ਵੀ ਸ਼ੁਕਰ ਤੁਹਾਡੀਆਂ ਅਰਦਾਸਾਂ ਜਿਹੜੀਆਂ ਤੇ ਮੇਰੇ ਵੀਰ ਹਨਾ ਦੇਖਣ ਵਾਲੇ ਸਾਨੂੰ ਕਰਦੇ ਆ ਵੀ ਬਹੁਤ ਬਾਈ ਮਿਹਰ ਸਦਕਾ ਐਨ ਵਧੀਆ, ਕੋਈ ਦਿੱਕਤ ਪ੍ਰੋਬਲਮ ਨਹੀਂ ਆਈ, ਮਹਾਰਾਜ ਦੀ ਕਿਰਪਾ ਗੱਲ ਹੈ। ਵਧੀਆ ਮਸ਼ੀਨਾਂ ਭੱਜੀਆਂ ਆਈਆਂ ਘੋੜਿਆਂ ਵਾਂਗੂ, ਬਹੁਤ ਵਧੀਆ ਰਹੇ, ਮਾਲਕ ਦੀ ਕਿਰਪਾ ਰਹੀ ਆ। ਹੁਣ ਬਸ ਆਪਾਂ ਦਸ਼ਮੇਸ਼ ਕੋਲ ਪਹੁੰਚਣਾ, ਉੱਥੇ ਲੱਗ ਜਾਣੇ ਚਾਰ ਪੰਜ ਘੰਟੇ ਹਜੇ ਹੋਰ ਜਾਣ ਨੂੰ। ਉਹਦੇ ਬਾਅਦ ਜਿਹੜੀ ਕਣਕ ਦੀ ਫਸਲ ਆ ਨਾ ਬਈ ਇਹ ਏਰੀਏ ਦੇ ਵਿੱਚ ਤਾਂ ਮੈਨੂੰ ਰੋਡ ਦੇ ਨਾਲ ਨਾਲ ਤਾਂ ਬਹੁਤ ਜ਼ਿਆਦਾ ਘੱਟੇ ਕਹਿ ਦਈਏ ਆਪਾਂ, ਉਹਦੇ ਸਰੋਂ ਹੀ ਸਰੋਂ ਦਿਖਦੀ ਆ ਸਾਰੇ ਪਾਸੇ। ਵਧੀਆ ਇੱਥੇ ਬਈ ਹਨਾ ਆਹ ਸ਼ਿਵਪੁਰੀ ਗੁਰਦੁਆਰਾ, ਜੇ ਆਪਾਂ ਸ਼ਿਵਪੁਰੀ ਤੋਂ ਆਉਂਦੇ ਆ ਗੁਰਦੁਆਰਾ ਸਾਹਿਬ ਟੱਪ ਕੇ ਨਾ ਆਹ ਸ਼ੇਰੇ ਪੰਜਾਬ ਢਾਬੇ ਦਾ ਬੋਰਡ ਲੱਗਿਆ ਹੋਊਗਾ, ਆਹ ਸ਼ੇਰੇ ਪੰਜਾਬ ਹੋਟਲ ਫੈਮਿਲੀ ਰੈਸਟੋਰੈਂਟ। ਵਧੀਆ ਰੋਟੀ ਪਾਣੀ ਜੋ ਵੀ ਆਪਾਂ ਹਨਾ ਖਾਣਾ ਇੱਥੇ ਆਪਣਾ ਪੰਜਾਬ ਵਰਗਾ ਹੀ ਬਿਲਕੁਲ, ਦਾਲਾਂ ਦੂਲਾਂ ਨਹੀਂ ਪਿੱਛੇ ਆਪਾਂ ਉਹਨਾਂ ਨੂੰ ਦਾਲਾਂ ਬਾਈ ਸਭ ਤੋਂ ਵੱਡੀ ਪ੍ਰੋਬਲਮ ਤਾਂ ਇਹ ਵੀ ਜਿਹੜੀ ਉੜਦ ਵਾਲੀ ਦਾਲ ਹੁੰਦੀ ਆ ਨਾ ਉਹ ਬਹੁਤ ਘੱਟ ਮਿਲਦੀ ਆ, ਮਤਲਬ ਮਾਹਾਂ ਦੀ ਦਾਲ ਕਹਿ ਦਈਏ ਆਪਾਂ ਪੰਜਾਬੀ। ਉਹ ਇੱਥੇ ਰਾਤ ਦੇ ਮਾਹਾਂ ਦੀ ਦਾਲ ਨਾਲ ਵਧੀਆ ਰੋਟੀ ਖਾਧੀ, ਐ ਨਜ਼ਾਰਾ ਆ ਗਿਆ। ਹੁਣ ਲੱਗਿਆ ਤਿਆਰੀ ਕਰ। ਹਾਂ ਚਾਚਾ ਕਿੱਦਾਂ ਹੋ ਗਈ ਨੀਂਦ ਪੂਰੀ? ਹੈਂ ਹੋ ਗਈ ਪੂਰੀ? ਆ ਜਾਂਦੀ ਹੈ ਇੱਕ ਵਿਸ਼ਾਲ। ਇਹ ਵੀ ਸਾਡੇ ਵਾਂਗੂ ਝੰਡੇ ਕੈਨੇਡਾ ਅਮਰੀਕਾ ਦੇ ਲਾਈ ਫਿਰਦੇ ਆ।
ਮੈਂ ਕਿਹਾ ਹੋ ਗਈ ਨੀਂਦ ਪੂਰੀ? ਹੋਰ ਬਾਈ ਤੂੰ ਠੀਕ ਆ?
ਲੋਟ ਆ ਜੀ।
ਹੈਂ, ਹੁਣ ਤਾਂ ਚਿਹਰੇ ਤੇ ਰੰਗ ਰੂਪ ਆ ਗਿਆ ਪੂਰਾ ਐਮਪੀ ਜਾ ਕੇ।
ਫਰਕ ਤਾਂ ਪੈ ਜਾਂਦਾ ਜੀ।
ਮੂਲੀ ਖਾਈ ਜਾਂਦਾ?
ਬਹੁਤ ਲਿਆਇਆ ਤੇ ਮੈਂ ਨੂਨ ਲਾ ਕੇ ਖਾ ਲਈ।
ਹਾਂ, ਹੋਰ ਚਾਚਾ ਹੋ ਗਈ ਨੀਂਦ ਪੂਰੀ?
ਵਧੀਆ ਵਧੀਆ। ਹੋਰ ਚਲੋ ਚਲੋ, ਗੇਅਰ ਮਾਰੋ, ਹੁਣ ਚੱਲੀਏ, ਟਾਈਮ ਬਹੁਤ ਹੋ ਗਿਆ।
ਹੈਂ, ਕਿੰਨਾ ਟਾਈਮ ਹੋ ਗਿਆ?
ਟਾਈਮ ਇੱਕ ਵੱਜ ਗਿਆ।
ਲੈ ਇੱਕ ਇੱਕ ਕਿੱਥੇ ਵੱਜ ਗਿਆ?
ਹੋਰ ਇੱਕ ਵੱਜ ਗਿਆ, ਟਾਈਮ ਦੇਖ।
ਲੈ ਨਹੀਂ, ਗਿਆਰਾਂ ਵਜੇ ਤਾਂ ਉੱਠੇ ਆ।
ਆਓ ਫਿਰ ਇੱਕ ਵੱਜਣਾ ਹੀ ਆ।
ਚੱਲੀਏ ਫੋਰਮੈਨ ਫਿਰ। ਹੈਂ, ਮਨੀ ਨੂੰ ਕਹੀ ਜਾਂਦੇ ਮੇਰੇ ਮਨੀ ਨਹੀਂ ਬਾਈ ਦੇਖਦਾ, ਮਨੀ ਆ ਟਰਾਲੀ 'ਚ ਵੜਿਆ ਹੋਇਆ, ਦੋ ਦਿਨ ਹੋ ਗਏ, ਅੱਜ ਅੱਜ ਕੱਢਣਾ ਹੈ ਬਾਹਰ।
ਚੱਲਦੇ ਆ ਚੱਲਦੇ ਆ ਆਪਾਂ ਮਸ਼ੀਨ ਕੋਲੇ ਚੱਲ ਕੇ ਬਾਹਰ ਨਿਕਲਣਾ ਆਪਦੀ।
ਹੈਂ, ਕਈ ਕੱਲ ਮੈਨੂੰ ਕਈ ਫੋਨ ਆਏ, ਕਹਿੰਦੇ ਬਾਈ ਮਨੀ ਨਹੀਂ ਆਇਆ ਨਾਲ। ਮੈਂ ਕਿਹਾ ਆਇਆ ਯਾਰ ਮਨੀ ਟਰਾਲੀ ਦੇ ਵਿੱਚ ਵੜਿਆ ਹੋਇਆ। ਥੋੜੀ ਲੱਭੀ ਨਹੀਂ ਹੈਗੀ ਆਪਣੇ ਵਾਲੀ?
ਵਿੱਚ ਹੀ ਆ ਟਰਾਲੀ ਦੇ।
ਮਿਲ ਗਈ?
ਆ ਕੋਈ ਆ ਬਈ।
ਹੈਂ, ਮਿਲ ਗਈ? ਇਹ ਤਾਂ ਇਹਨਾਂ ਵਾਲੀ ਆ। ਆ ਕੈਮਰਾ ਲਿਆ ਪੈਰ ਤੇ। ਹੈਂ, ਦਿਖਾਈ।
ਕੰਡਾ ਵੱਜਿਆ, ਕੰਚ ਵੱਜਿਆ ਸਾਲਾ ਬੱਲੇ ਬੱਲੇ।
ਸਾਲਾ ਬਹੁਤ ਖੂਨ ਕੱਢਿਆ ਤਾਂ ਜਿਵੇਂ ਕੰਚ ਕੁੰਚ ਵੱਜਿਆ ਇਹ।
ਨਹੀਂ, ਕੰਡਾ ਸੀ, ਕੰਡਾ ਸੀ।
ਹੈਂ, ਇੰਨਾ ਖੂਨ ਆ ਓਏ, ਪਰੇ ਰੱਖ ਕੇ ਕੱਪੜੇ ਲਿਬੜ ਜਾਣੇ।
ਕੱਪੜੇ ਲਪੇਟਣ ਖਾ ਲਈ ਤਾਂ
ਪਾਣੀ ਪਾ ਲੈ ਇਹਦੇ ਪਾ ਪਾਣੀ।
ਆ ਪਿਆ ਤੇਰੇ ਕੋਲ ਪਾਣੀ।
ਪਾਣੀ ਪਾ ਲੈ, ਇਹਨੇ ਸੁੱਕ ਜਾਣਾ ਖੂਨ ਨੇ।
ਐਮਪੀ ਚ ਵੜਦੀ ਸਾਰੇ ਪਹਿਲੀ ਕੰਡਾ ਕੰਡੇ ਵੱਜਣੇ ਸ਼ੁਰੂ ਹੋ ਗਏ ਹੁਣ। ਆਹ ਦੇਖ ਲੈ ਫੋਨ ਮੈਂ ਇਹੋ ਜਿਹੇ ਕੰਡੇ ਵੱਜਦੇ ਆ ਉਰੇ। ਹੈਂ,
ਇੰਨਾ ਲੰਬਾ ਵੱਜ ਗਿਆ, ਵਿੱਚ ਟੁੱਟ ਗਿਆ।
ਫੇਰ ਕੱਟ ਨਿਕਲ ਗਿਆ ਹੁਣ?
ਕੱਢਤਾ ਕੱਢਤਾ।
ਕਾਹਦੇ ਨਾਲ ਕੱਢਿਆ?
ਨਹੁੰ ਕੱਟਣਾ ਚੱਕ ਲਿਆ, ਸੂਲ ਨਾਲ ਪੱਟ ਕੇ ਆਲਾ ਦੁਆਲੇ।
ਅੱਛਾ, ਮੋਚੀ ਆ ਤੂੰ ਵੀ ਪੂਰਾ। ਚੱਲੀਏ ਰਾਜੂ ਫਿਰ। ਹੈਂ, ਹਾਂ ਵੀ ਕਿੱਦਾਂ ਫੋਰਮੈਨ ਆ?
ਬਹੁਤ ਵਧੀਆ ਜੀ।
ਹੈਂ, ਠੀਕ ਆ, ਨੀਂਦ ਹੋ ਗਈ ਪੂਰੀ?
ਹਾਂਜੀ ਹਾਂਜੀ।
ਹੈਂ, ਦੇਖ ਲਾ, ਕਮੀ ਪੇਸ਼ੀ ਤਾਂ ਨਹੀਂ ਕੋਈ?
ਨਹੀਂ ਨਹੀਂ, ਹੋ ਗਈ। ਨਹੀਂ, ਪੂਰੀ ਓਕੇ ਹੈ ਜੀ।
ਹਾਂ
ਤੁਹਾਡੇ ਹੁੰਦੇ ਕਮੀ ਪੇਸ਼ੀ ਕੋਈ ਰਹਿ ਜੂਗੀ?
ਹਾਂ, ਖੁਸ਼ ਹਾਂ, ਤੰਗੀ ਤਾਂ ਨਹੀਂ ਕਿਸੇ ਚੀਜ਼ ਦੀ?
ਮੈਂ ਪੂਰੇ ਖੁਸ਼। ਨਹੀਂ ਨਹੀਂ, ਮੈਂ ਨਹੀਂ ਨਹੀਂ, ਐ ਗੱਲ ਹੀ ਕੋਈ ਨਹੀਂ।
ਦੇਖ ਲਾ। ਹੈਂ, ਚੱਲੀਏ ਰਾਜੂ ਫੇਰ?
ਪੂਰੇ ਖੁਸ਼। ਚਲੋ ਚਲੋ ਬਈ।
ਨੀਂਦ ਹੋ ਗਈ ਪੂਰੀ? ਹੈਂ, ਵਧੀਆ। ਇੱਥੇ ਰਾਤ ਟਿਕਾਣੇ ਲਾ ਕੇ ਆਪਣਾ ਖੜ ਕੇ ਦੋ ਤਿੰਨ ਘੰਟੇ। ਜਿੱਦਾਂ ਦੇ ਚੱਲੇ ਆ ਚੌਦਾਂ ਤਰੀਕ ਤੋਂ ਬਾਅਦ, ਮੈਂ ਕਹਿੰਦਾ ਵੀ ਉਹੀ ਦੋ ਘੰਟੇ ਘੰਟਾ ਦੋ ਘੰਟੇ ਘੰਟਾ ਦੋ ਘੰਟੇ ਹੀ ਸੁੱਤੇ ਆ, ਨਹੀਂ ਤਾਂ ਮੈਂ ਚਲੋ ਚੱਲ ਚਲੋ ਚੱਲ। ਵਾਟ ਵੀ ਬਾਈ ਖਾਸੀ ਦੀ ਨਾ, ਨੌ ਸਾਢੇ ਨੌ ਸੌ ਕਿਲੋਮੀਟਰ ਆ ਜਿਹੜਾ ਵੀ ਚੌਦਾਂ ਤਰੀਕ ਨੂੰ ਪੰਦਰਾਂ ਨੂੰ ਹੀ ਚੱਲੇ ਤੇ ਮੰਨ ਲਓ ਤੜਕੇ ਪੰਦਰਾਂ ਤੇ ਅੱਜ ਅਠਾਰਾਂ ਤਰੀਕ ਹੋਈ ਆ, ਵੀ ਨੌ ਸੌ ਕਿਲੋਮੀਟਰ ਵਾਟ ਕੱਢਤੀ ਚੌ ਚਾਰ ਦਿਨ ਚ। ਚਾਰ ਦਿਨ ਵੀ ਪੂਰੇ ਨਹੀਂ ਹੋਏ, ਅੱਜ ਤੜਕੇ ਨੂੰ ਚਾਰ ਦਿਨ ਹੋਣਗੇ, ਚੌਥਾ ਦਿਨ ਤਾਂ ਇਹ ਚੱਲਦਾ। ਬਾਕੀ ਜਾਨੂੰ ਤਾਂ ਆਪਾਂ ਦਸ਼ਮੇਸ਼ ਕੋਲ ਆਪਣੇ ਕੋਲ ਪਹੁੰਚੇ ਜਾਵਾਂਗੇ, ਉਹਦੀ ਰਿਪੇਅਰ ਆ ਨਾ, ਫਿਰ ਕਰਾਂਗੇ ਸ਼ੁਰੂ, ਦਿਖਾਵਾਂਗੇ ਤੁਹਾਨੂੰ। ਬਾਕੀ ਜਿਹੜੇ ਮੇਰੇ ਵੀਰ ਮਸ਼ੀਨਾਂ ਲੈ ਕੇ ਆਉਂਦੇ ਆ ਨਾ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਨਾ ਆਰ ਟੀ ਓ ਇੱਕ ਨਾ ਗਵਾਲੀਅਰ ਤੇ ਜਦੋਂ ਆਪਾਂ ਗਵਾਲੀਅਰ ਦਾ ਹੀ ਪਾਰ ਕਰਦੇ ਆ, ਸ਼ਿਵਪੁਰੀ ਵਾਲੇ ਆਹ ਰੋਡ ਤੇ ਪੈਂਦੇ ਆ ਨਾ, ਹਨਾ ਵੀ, ਤੇ ਪਹਾੜੀ ਦੇ ਵਿੱਚ ਖੜਦਾ ਉੱਥੇ ਥੋੜ੍ਹਾ ਜਿਹਾ ਬਚਾ ਕੇ।
ਆਪਣੇ ਰੋਂਗ ਸਾਈਡ ਖੜਦਾ ਯਾਰ, ਆਪਾਂ ਸ਼ਿਵਪੁਰੀ ਆਉਂਦੇ ਆ ਨਾ ਤਾਂ ਰੋਂਗ ਸਾਈਡ ਖੜਦਾ, ਦੇਖ ਲਿਆ ਕਰੋ ਬਾਈ। ਉੱਥੇ ਬੜਾ ਅੜਬਾ ਕੱਲੀ ਕੱਲੀ ਦਾ ਕਹੇ ਤਾਂ ਤਿੰਨ ਤਿੰਨ ਹਜ਼ਾਰ ਪੰਦਰਾਂ ਸੌ, ਤਿੰਨ ਹਜ਼ਾਰ ਪੰਦਰਾਂ ਸੌ ਐਂ ਪੈਸੇ ਮੰਗਦਾ। ਅਸੀਂ ਬਹੁਤ ਔਖਾ ਉਹਦੇ ਪੰਦਰਾਂ ਸੌ ਰੁਪਏ 'ਚ ਖੜਾ ਚੜਾ ਕੇ ਆਏ ਆ ਦੋ ਚੀਜ਼ਾਂ ਦਾ, ਮੰਨਦਾ ਹੀ ਨਹੀਂ ਹੈਗਾ। ਲਿਆਓ ਕਾਗਜ਼, ਲਿਆਓ ਕਾਗਜ਼, ਬਸ ਐਂ ਕਰੀ ਜਾਂਦੇ ਆ। ਚਲੋ ਚੱਲਦੇ ਆ ਜੀ ਫਿਰ, ਦਿਖਾਉਂਦੇ ਆ ਵੀ ਤੁਹਾਨੂੰ ਅੱਜ ਹੋ ਸਕਦਾ ਦਸ਼ਮੇਸ਼ ਇਹੀ ਵੀਡੀਓ 'ਚ ਦਿਖਾ ਦਈਏ। ਬਾਕੀ ਯੂਰੀਏ ਦੀ ਤੇ ਇੱਕੋ ਬਾਲਟੀ ਲੱਗੀ ਅਜੇ ਤੱਕ, ਡੀਜ਼ਲ ਦੀ ਲਾ ਗਈ ਸਾਡੇ ਨੇੜੇ ਟੈਂਕੀ। ਇਹ ਟੈਂਕੀ 'ਚ ਹੁਣ ਪਤਾ ਲੱਗੂਗਾ ਯਾਰ, ਪਊਗਾ ਨਾ ਫੇਰ ਪਤਾ ਲੱਗੂਗਾ ਵੀ ਕਿੰਨੇ ਲੀਟਰ ਪੈਂਦਾ। ਟੈਂਕੀ ਬੜੀ ਆ ਨਾ, ਜਿਹੜੇ ਚੌਵੀ ਵਾਲੇ ਮਾਡਲ ਤੇ ਉਹਨਾਂ ਨਾਲੋਂ ਟੈਂਕੀ ਬੜੀ ਕਰਤੀ ਹੁਣ ਇਹ। ਆ ਰਹਿ ਗਿਆ ਪੰਜ ਛੇ ਉਂਗਲ ਤੇਲ। ਕਈ ਬਾਈ ਵੀ ਕਹੀ ਜਾਣਾ ਵੀ ਯੂਰੀਆ ਬਹੁਤ ਖਾਂਦੀ ਬਈ, ਐਮਪੀ ਨਹੀਂ ਜਾਣ ਲੱਗੇ ਯੂਰੀਆ ਬਹੁਤ ਖਾਂਦੀ ਆ। ਬਾਈ ਜਿਹੜੀ ਕੰਪਨੀ ਵਾਲਿਆਂ ਨੇ ਬਾਲਟੀ ਪਾਈ ਦੀ ਹੈ ਨਾ ਵਿੱਚ, ਉਹ ਉਹ ਬਾਲਟੀ ਨਾਲੇ ਅੱਧੀ ਬਾਲਟੀ ਹਜੇ ਪਈ ਆ ਉਹ ਵੀ। ਬਾਕੀ ਦਿਖਾਉਣਾ ਤੁਹਾਨੂੰ ਉੱਪਰ ਮੀਟਰ ਤੋਂ ਵੀ ਯੂਰੀਆ ਦਿਖਾਉਣਾ ਹਨਾ ਵੀ। ਇਹ ਆਹ ਲੈ ਬਾਈ, ਦੋ ਹੀ ਬਾਲਟੀ ਅਠਵੰਜਾ ਪਰਸੈਂਟ ਹਜੇ ਯੂਰੀਆ ਇਹਦੇ ਵਿੱਚ ਪਿਆ ਹੈ। ਤੁਸੀਂ ਹਿਸਾਬ ਲਾ ਲਓ ਜਿਹੜੀ ਕੰਪਨੀ ਦੀ ਟੈਂਕੀ ਹੈ ਨਾ ਭਰ ਕੇ ਦਿੱਤੀ ਸੀ, ਉਹਦੇ ਬਿਨਾਂ ਵੀ ਹਜੇ ਜਿਹੜਾ ਅਠਵੰਜਾ ਪਰਸੈਂਟ ਯੂਰੀਆ ਪਿਆ, ਆਪਾਂ ਇੱਕ ਬਾਲਟੀ ਪਾਈ ਆ ਹਜੇ। ਬਾਕੀ ਕਈ ਵੀਰ ਹੈ ਨਾ ਇਹਨਾਂ ਦੇ ਕਹਿਣ ਤੇ ਬਾਈ ਤੁਸੀਂ ਝੰਡੀਆਂ ਬਦਲਿਓ, ਆਪਣੇ ਦੇਸ਼ ਦੀਆਂ ਲਾਇਓ, ਤਿਰੰਗੇ ਦੀਆਂ। ਆਪਾਂ ਨੂੰ ਬਾਈ ਝੰਡੀ ਹੈ ਨਾ ਜਿਹੜੀ ਖਾਲਸੇ ਦੀ ਉਹ ਮਿਲ ਗਈ, ਦੇਖ ਤੇਗ ਫਤਿਹ ਪੰਥ ਕੀ ਜੀਤ ਹੈ ਨਾ, ਵਧੀਆ ਲੱਗਦੀ ਇਹ ਵੀ। ਬਾਕੀ ਚੱਲਦੇ ਆ ਹੁਣ, ਵੱਧਦੇ ਆ ਅੱਗੇ ਮੰਜ਼ਿਲ ਵੱਲ ਨੂੰ, ਹੋਰ ਦਿਖਾਉਂਦੇ ਆ ਵੀ ਤੁਹਾਨੂੰ। ਅੱਜ ਹੋ ਸਕਦਾ ਦਸ਼ਮੇਸ਼ ਆਪਾਂ ਵੀ ਪਹੁੰਚ ਜੀ ਉਹਦੇ ਕੋਲੇ। ਬੜੀਆਂ ਰਾਜੂ ਇਹ ਹੈ ਨਾ।
ਹਾਂ ਜੀ, ਥੋੜੀ ਜਿਹਾ ਬੜੀ ਆ, ਕੋਈ ਨਹੀਂ, ਆਪੇ ਹਵਾ ਨਾਲ ਸੈੱਟ ਹੋ ਜਾਣਾ।
ਹੂੰ ਇਹ ਆਪਣੇ ਮਿਲ ਗਈ ਝੰਡੀ ਆਪਾਂ ਨੂੰ ਗੁਰਦੁਆਰਾ ਸਾਹਿਬ ਦੀ। ਗੁਰਦੁਆਰਾ ਸਾਹਿਬ ਆਹੀ ਹੈ ਹਨਾ, ਜੇ ਕੋਈ ਚੀਜ਼ ਚੂਜ਼ ਬਾਹਰਲੇ ਵੀਰਾਂ ਨੂੰ ਵੀ, ਐਮਪੀ ਉਂਪੀ ਵਾਲਿਆਂ ਨੂੰ ਵੀ ਲੋੜ ਹੁੰਦੀ ਹੈ, ਗੁਰਦੁਆਰਾ ਸਾਹਿਬ ਦੇ ਮੂਹਰੇ ਬਾਈ ਦੁਕਾਨਾਂ ਹੈ, ਜੋ ਕੁਛ ਮਰਜ਼ੀ ਆਪਾਂ ਲੈ ਸਕਦੇ ਹਾਂ। ਬਾਕੀ ਆਹ ਢਾਬਾ ਸ਼ੇਰੇ ਪੰਜਾਬ, ਇੱਥੇ ਰੋਟੀ ਰੋਟੀ ਖਾਧੀ ਰਾਤ, ਵਧੀਆ ਵਧੀਆ, ਅੰਦਰ ਸੌਣ ਸੂਣ, ਬਿਸਤਰੇ ਬੁਸਤਰੇ, ਐਨ ਨਜ਼ਾਰਾ ਆ ਗਿਆ। ਚਲੋ ਕਰਦੇ ਆਂ ਜੀ ਫਿਰ ਹੁਣ ਚਾਲੂ ਕੰਮ।
ਜੀ ਤੁਰ ਪਏ ਉੱਥੋਂ ਆਪਾਂ, ਜਿੱਥੇ ਰਾਤ ਰੁਕੇ ਤੇ ਗੁਰਦੁਆਰਾ ਸਾਹਿਬ ਕੋਲੇ ਨਿਕਲ ਪਏ ਆ। ਇੱਕ ਗੁਰਦੁਆਰਾ ਸਾਹਿਬ ਹੋਰ ਆਉਣਾ ਹੁਣ, ਤੁਹਾਨੂੰ ਦਿਖਾਉਣੇ ਆ। ਗੂਨਾ ਰੋਡ ਆ ਇਹ, ਕੋਟਾ ਗੂਨਾ। ਕੋਟੇ ਨੂੰ ਐ ਨੂੰ ਨਿਕਲ ਜਾਂਦਾ ਬਈ, ਝਾਂਸੀ ਨੂੰ ਨਿਕਲ ਜਾਂਦਾ, ਸਿੱਧਾ ਗੂਨੇ ਨੂੰ ਚੱਲ ਜਾਂਦਾ। ਤੇ ਗੁਰਦੁਆਰਾ ਸਾਹਿਬ ਇੱਕ ਹੋਰ ਆਉਂਦਾ, ਦਿਖਾਵਾਂਗੇ ਤੁਹਾਨੂੰ ਉਹ ਵੀ। ਬਾਕੀ ਏਰੀਆ ਦਿਖਾਵਾਂਗੇ ਤੁਹਾਨੂੰ ਸਾਰਾ ਕਣਕ ਦਾ, ਕਿਵੇਂ ਆ ਕਣਕਾਂ ਦਾ ਹਿਸਾਬ ਕਿਤਾਬ ਆ। ਸੱਜੇ ਹੱਥ ਕੋਟੇ ਨੂੰ ਨਿਕਲ ਜਾਂਦਾ ਤੇ ਖੱਬੇ ਹੱਥ ਝਾਂਸੀ ਨੂੰ ਨਿਕਲ ਜਾਂਦਾ।
ਪਟੇਲ ਚੌਂਕ ਪਡੋਰਾ ਆ ਗਿਆ, ਸਿੱਧਾ ਗੁਨਾ। ਬਾਕੀ ਤੁਹਾਨੂੰ ਦਿਖਾਉਂਦੇ ਰਵਾਂਗੇ ਆਪਾਂ ਸਾਰਾ ਕੁਝ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਗਏ ਆ, ਬਹੁਤ ਵਧੀਆ ਦਿਖਾਵਾਂਗੇ ਤੁਹਾਨੂੰ। ਬਹੁਤ ਵਧੀਆ ਬਣਾਏ ਹੋਏ ਨੇ ਬਾਈ ਗੁਰਦੁਆਰਾ ਸਾਹਿਬ। ਲੰਗਰ ਦਾ ਪੂਰਾ ਪ੍ਰਬੰਧ ਆ, ਚੌਵੀ ਘੰਟੇ ਜਦ ਮਰਜ਼ੀ ਲੰਗਰ ਛਕ ਸਕਦੇ ਆ। ਉਹ ਸਾਹਮਣੇ ਆ ਰਿਹਾ ਗੁਰਦੁਆਰਾ ਸਾਹਿਬ, ਆ ਗਿਆ ਗੁਰਦੁਆਰਾ ਸਾਹਿਬ, ਉਹ ਆ ਗਿਆ ਬਾਈ ਗੁਰਦੁਆਰਾ ਸਾਹਿਬ। ਕਰੋ ਬਾਈ ਦਰਸ਼ਨ ਗੁਰਦੁਆਰਾ ਸਾਹਿਬ ਦੇ। ਇਹ ਦੋਵੇਂ ਗੁਰਦੁਆਰੇ ਨਾ ਹਾਈਵੇ ਤੇ ਹੀ ਆ, ਮੇਨ ਰੋਡ ਤੇ। ਆਹ ਵਾਲਾ ਗੁਰਦੁਆਰਾ ਸਾਹਿਬ Bharat Benz Mahindra customer care centre ਆ। ਕਰੋ ਦਰਸ਼ਨ ਬਾਈ ਗੁਰਦੁਆਰਾ ਸਾਹਿਬ ਦੇ।
ਜਿਹੜੇ ਅੰਦਰ ਮਸ਼ੀਨ ਵੜ ਜਾਂਦੀ ਆ ਉਹਦੇ
ਇੱਥੋਂ ਮਸ਼ੀਨ ਦੀ ਐਂਟਰੀ ਆ ਅੰਦਰ। ਹਾਂਜੀ ਹਾਂਜੀ
ਸਾਹਿਬ ਚ ਮਸ਼ੀਨ ਵੀ ਅੰਦਰ ਚੱਲ ਜਾਂਦੀ ਆ। ਮਸ਼ੀਨ ਰਿਪੇਅਰ ਕਰਨੀ ਆ, ਮਸ਼ੀਨ ਕਢਾਉਣੀ ਆ, ਉਹਨੂੰ ਵਾੜ ਕੇ ਅੰਦਰ ਰਿਪੇਅਰ ਕਰ ਸਕਦੇ ਆ।
ਹਾਂ ਜੀ, ਹਾਂ
ਵਧੀਆ ਪਾਣੀ, ਲੈਟਰਿੰਗ ਬਾਥਰੂਮ ਸਾਰਾ, ਰੋਟੀ ਪਾਣੀ ਦਾ ਰੋਜ਼ ਵਿੱਚ।
ਕਮਰਿਆਂ ਦਾ ਵੀ ਪ੍ਰਬੰਧ ਆ ਰੇ।
ਹਾਂ, ਆਹ ਦੁਕਾਨਾਂ ਲੱਗੀਆਂ, ਦੁਕਾਨ ਲੱਗੀ ਆ ਤੇ
ਦੇਖ ਲਓ ਬਾਈ ਗੁਰਦੁਆਰਾ ਸਾਹਿਬ ਬਹੁਤ ਵਧੀਆ ਬਣਾਇਆ ਹੋਇਆ। ਬਾਕੀ ਆ ਦੁਕਾਨਾਂ ਚਲੋ ਦਿਖਾਉਂਦੇ ਰਵਾਂਗੇ ਤੁਹਾਨੂੰ ਹੋਰ ਅੱਗੇ ਅੱਗੇ। ਆਹ ਟਮਾਟਰ ਦੇਖ ਲਓ ਬਾਈ, ਟਮਾਟਰ ਚੱਕਣ ਲੱਗਿਆ ਹੋਇਆ, ਨਰੇ ਟਮਾਟਰ ਦੇਖ ਲਓ, ਟਮਾਟਰ ਚੱਕਣ ਲੱਗਿਆ ਭਰਿਆ, ਨਰੇ ਟਮਾਟਰ। ਚਲੋ ਬੇਤੁਲ ਚਾਰ ਸੌ ਉਣਾਨਵੇਂ ਗੁਨਾ ਛਿਆਸੀ ਕਿਲੋਮੀਟਰ ਆ। ਚਲੋ ਮਿਲਦੇ ਆ ਫਿਰ ਤੁਹਾਨੂੰ ਦੁਬਾਰਾ। ਓਕੇ।
ਉਹਦੇ ਮੁਬਾਰਕ ਲਾ ਨਿਸ਼ਾਨ ਕਹਿੰਦੇ ਖਾਲਸੇ ਦੇ ਪੰਪ ਦੇ। ਚੱਲ ਡਾਲ ਦੇ ਫਿਰ। ਦੇਖ ਲੈ ਸਬਜ਼ੀ ਦਾ ਕਿੰਨਾ ਫਰਕ ਉਰੇ ਮਟਰਾਂ ਦਾ।
ਹੂੰ, ਸਹੀ ਗੱਲ ਆ ਬਈ।
ਆਪਣੇ ਸੱਤਰ ਅੱਸੀ ਰੁਪਏ ਪਿਆ ਮਟਰ ਦੇ ਕਿੰਨੇ ਕੰਮ ਦੇ ਆ, ਤਾਜ਼ੇ ਮਟਰ ਆ,
ਹੂੰ,
ਵੀਹ ਰੁਪਏ ਕਿਲੋ। ਮੈਂ ਲੈ ਲਈਏ ਸਬਜ਼ੀ ਜਾ ਕੇ ਬਣਾਉ ਬਣਾਉਂਗੇ ਫਿਰ।
ਸਹੀ ਆ ਬਈ, ਸਹੀ ਆ, ਹਾਂ।
ਇੱਕ ਦਾ ਥੈਲਾ ਲੈ ਲਿਆ ਰੋਡ ਪਰ ਹੀ ਗੱਡੀ ਵਾਲੇ ਦੇ ਇੱਕ ਤੇ ਵਧੀਆ ਰਹੇ ਸੀ ਜ਼ਿੰਦਗੀ।
ਠੀਕ ਆ ਬਈ। ਹੂੰ, ਵਧੀਆ ਬਈ, ਮਟਰ ਹਰਾ ਵਧੀਆ।
ਬਹੁਤ ਫਰਕ ਆ ਬਾਈ ਰੇਟ, ਮਹਿੰਗਾਈ ਘੱਟ ਆ ਉਰੇ। ਆ ਦੇ ਲੈ ਵੀਹ ਰੁਪਏ ਮਟਰ ਆ, ਹੈਂ ਆਪਣੇ ਹੈਗੇ ਸੱਤਰ ਅੱਸੀ ਰੁਪਏ ਕਿਲੋ।
ਹੂੰ, ਸਹੀ ਆ, ਸਹੀ ਗੱਲ ਆ ਬਈ।
ਮਿਰਚੀ ਹੈਗੀ ਹਰੀ
ਹੈਗੀ ਮਿਰਚੀ ਹੈਗੀ, ਲਸਣ ਹੈਗਾ, ਸਭ ਹੈ।
ਆ ਫਲੀਏ ਜੀ ਬਹੁਤ ਖਾਣੇ ਲੋਕ ਉਰੇ।
ਨਹੀਂ ਹੈ ਵੱਡੀ ਜਾਈ ਜਾਂਦਾ ਨਹੀਂ ਦੇ ਦੇ।
ਬਤਾਊਂ ਦੇ ਲੈ ਕਹੇ ਜੇ ਆ ਹਾਲ ਪਏ।
ਹੂੰ, ਹੂੰ।
ਆਓ ਕਿਹੜੀ ਚੀਜ਼ ਆਈਟਮ ਆ ਸਿਰੇ ਵਾਲੀ?
ਇਹ ਇਹ ਪਤਾ ਨਹੀਂ ਬਾਈ ਕਿਹੜੀ ਆ ਇਹ, ਪਤਾ ਨਹੀਂ ਕੀ ਆਈਟਮ ਆ ਬਾਈ ਇਹ।
हरी मिर्ची है भैया? करड़ी है पूरी? क्या रेट है?
बीस की ढाई सौ ग्राम, पंद्रह की ढाई सौ ग्राम।
लहसुन क्या रेट है?
लहसुन पचास का ढाई सौ ग्राम। ये देखो पंद्रह की ढाई सौ ग्राम है, ये बीस की ढाई सौ ग्राम।
ये नीचे वाली दे दो,
कितने?
आधा किलो दे दो।
ਸਹੀ ਪਾ ਦੇਣਾ ਹੁਣ ਬਾਜ਼ਾਰ ਨੂੰ ਕਿਹੜਾ ਆਊਗਾ ਮੁੜ ਕੇ ਵੇ, ਹੈ ਕਿ ਨਹੀਂ?
ਹੂੰ, ਸਹੀ ਸਹੀ ਆ ਬਾਈ, ਸਹੀ ਆ।
ਦਾਣਾ ਦੇ ਲੱਗਣਾ ਲੈ ਦੇਖੀ, ਆਪਣੇ ਤਾਂ ਮਟਰ ਹੀ ਨਹੀਂ ਆਉਂਦਾ ਬਾਈ ਇਹ, ਆਪਣੇ ਤਾਂ ਆਉਂਦੇ ਆਉਂਦੇ ਰਸਤੇ ਰਸਤੇ 'ਚ ਕਿਤੇ ਭਸਮ ਹੋ ਜਾਂਦਾ।
ਹੂੰ। ਸਹੀ ਗੱਲ ਆ ਬਾਈ।
ਦੇਖ ਕਿੰਨੇ ਦਾਣੇ ਨਿਕਲੇ ਇੱਕ ਮਟਰ 'ਚੋਂ, ਕਿੰਨਾ ਵੀਹ ਰੁਪਏ ਕਿੱਲੋ।
ਹੂੰ, ਲੈ।
ਦੋ ਚਾਰ ਛੇ ਅੱਠ ਦਸ ਗਿਆਰਾਂ ਦਾਣੇ ਨਿਕਲੇ ਆ।
ਸਹੀ ਗੱਲ ਆ ਬਾਈ।
ਸ਼ਗਨ ਲੱਗਣਾ ਪੰਜ ਸੌ ਰੁਪਏ ਅੰਦਰ ਵਾੜਨੇ ਦਾ। ਉਹ ਨੇਤਾ ਪਹੁੰਚ ਗਏ ਬਾਈ ਫਾਰਮ ਤੇ। ਉਹ ਖੜੀ ਆ ਰਾਣੀ ਆਪਣੀ ਦੂਈ। ਉਹ ਨੇਤਾ ਪੰਜ ਸੌ ਰੁਪਏ ਇੱਕ ਸ਼ਗਨ ਕਾ ਲੱਗੇਗਾ, ਪੰਜ ਸੌ ਸ਼ਗਨ ਕਾ ਅੰਦਰ ਵਾੜਨੇ ਕਾ। ए नेताजी
ਦੋ ਕਹਿੰਦਾ ਕਹਿੰਦਾ ਦੋ ਪਹਿਲਾਂ।
पाँच सौ रुपया शगन का लगेगा अंदर घुसाने का गाड़ी, देख ले। पाँच सौ तो लगेगा ही लगेगा भाई मेरे। ये कोई और होता तो ग्यारह सौ लेते, तेरे से पाँच सौ ले लेते हैं। चल हाँ तेरे से पाँच सौ लेना है, लिया फिर।
हाँ बस लाओ दियो।
ਤੂੰ ਦੇ ਸਾਲਾ ਸਾਨੂੰ,
मैं गेट नहीं घुसा, पाँच सौ ले लाऊंगा, नहीं बेसो तो बारह सौ रुपये लिए तो।
ਤੈਂ ਦੇਣਾ ਸਾਨੂੰ ਉਲਟਾ, ਤਾਂ ਜੋ ਤੀਹ ਲੱਖ ਦੀ ਗੱਡੀ ਅੰਦਰ ਬਾੜਨੀ ਆ।
ना ना नहीं मैं नहीं मैं नहीं मान।
ਹਾਂ ਹੋਰ ਬਾਈ ਠੀਕ ਆ, ਤੂੰ ਸੁਣਾ।
ਕੀ ਹਾਲ ਆ ਨਿੰਦਰਾ? ਹੋਰ ਬਈ ਰਾਜੂ, ਕੀ ਹਾਲ ਆ? ਆਜੋ ਆਜੋ।
चलो गेट खोल जाऊं।
ਥੋੜਾ ਰਾਹ ਹੀ ਬਹੁਤ ਖਰਾਬ ਹੋ ਗਿਆ ਤਾਂ ਪਿੱਛੇ ਤੇ।
ਉਹ ਪਰਲਾ ਰੋਡ ਟੁੱਟਿਆ ਇਸ
ਉਹ ਅਸੀਂ ਤਾਂ ਵਿੱਚ ਨੂੰ ਲੰਘੇ ਆ ਭਰਾਵਾ, ਐਂ ਲੰਘੇ ਆ।
ਇੱਧਰ ਦੀ ਆਏ ਹੋ?
ਉਹ ਆਈ ਮਾ ਉਧਰ ਨੂੰ ਭੈਣ ਚੋ ਕਿਹੜਾ ਗੇਟ ਪਾ ਕੇ ਜਾਊ ਇੰਨਾ।
ਵਧੀਆ ਰਹੇ। ਮੈਂ ਤਾਂ ਤੈਨੂੰ ਉੱਥੋਂ ਹੀ ਕਿਹਾ ਸੀ, ਕੋਲਾ ਰਸ ਪੁਲ ਤੋਂ ਹੀ ਲਾ ਲੈਂਦਾ, ਵਧੀਆ ਰਹਿੰਦਾ।
ਹੈਂ
ਅੱਧੀ ਬਾਤ।
ਥੱਲੇ ਉਤਰ ਕੇ ਬਣਾ ਬਾਈ, ਦੇਖੀ ਮਾੜਾ ਜਿਹਾ ਉੱਪਰ ਦੇਖੀ। ਆ ਗੇਟ ਪਾਣਾ ਪੈਣਾ ਇੱਕ।
ਬਾਬਾ ਚੱਲ ਚੱਲ ਚੱਲ, ਠੀਕ ਆ।
ਹਾਂ
ਚੱਲ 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 ਚੱਲ।
ਬੜਾ ਰਹਿੰਦਾ ਉੱਪਰ।
ਆਏ ਨੂੰ ਲਾ ਦੇ ਨਿੰਦਰ, ਨਿੰਦਰ ਇੱਧਰ ਨੂੰ ਲਾ ਲਈ।
ਆ ਗਿਆ ਦੇਖ ਇੱਧਰ ਬਣਾਈ ਜਾਂਦਾ।
ਚੱਲ ਚੱਲ ਵਾ ਪੂਰਾ।
ਉਹ ਮੁੱਛ ਦੇਖੀ ਮੁੱਛ।
ਪਰੇ ਨੂੰ ਰੱਖ, ਪਰੇ ਨੂੰ। ਚੱਲ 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 ਚੱਲ। ਜਾਣ ਦੇ, ਜਾਣ ਦੇ, ਸਿੱਧੀ ਜਾਣ ਦੇ।
ਉਹ ਪੈਪ ਮਾੜਾ ਜਿਹਾ ਨਾ ਮੁੱਛ ਗਾਹਾਂ ਨੂੰ ਖੋਲ ਕੇ ਲਿਆ ਕਰਾਂਗੇ।
ਹਾਂ ਹਾਂ ਵੀਰੇ, ਖੋਲ ਕੇ ਲਿਆਉਣੀ ਪੈਣੀ ਆ।
ਥੱਲੇ ਨੂੰ ਕਰਦਿਆ ਕਰਾਂਗੇ ਮੁੱਛ।
ਆਹ ਬਾਅਦ ਚ ਥੱਲੇ ਮੋੜ ਦਿਆ ਕਰਾਂਗੇ ਆਪਾਂ।
ਲਾਤੀ ਟਰਾਲੀ ਵੀ ਫਾਰਮ ਤੇ ਮਸ਼ੀਨ ਵੀ। ਹੋਰ ਬਾਈ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ?
ਕਿੱਦਾਂ ਹਾਲ ਚਾਲ ਆ?
ਬਹੁਤ ਵਧੀਆ, ਬਹੁਤ ਵਧੀਆ। ਕਿਵੇਂ ਰਹੀ ਯਾਤਰਾ?
ਹੂੰ ਵਧੀਆ ਰਹੀ ਬਾਈ, ਐਨ ਨਜ਼ਾਰੇ ਵਧੀਆ, ਮਹਾਰਾਜ ਦੀ ਕਿਰਪਾ ਰਹੀ।
ਚਲੋ ਵਧੀਆ ਵਧੀਆ, ਚਲੋ ਵਧੀਆ ਵਧੀਆ। ਬਸ ਠੀਕ ਆ, ਤਿਆਰੀਆਂ ਉਰੇ ਵੀ ਮਾੜੀ ਜਿਹੀ ਕਰੋ ਉਹਨੂੰ ਰਾਣੀ ਨੂੰ ਤਿਆਰ ਕਰੀਏ ਭੜਾਪ ਚ ਕੰਮ।
ਹਾਂ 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 ਬਸ ਲਾਉਂਦੇ ਆ, ਸਵੇਰੇ ਲਾਵਾਂਗੇ ਤਰਪਾਲ ਉਹਦੀ।
ਹਾਂ ਹਾਂ ਹਾਂ
ਤਰਪਾਲ ਹਿੱਲੀ ਨਹੀਂ ਦੇ ਲਾ ਨਾ, ਐਨ ਪੂਰੀ ਫਿੱਟ ਪੁੱਕਣੇ ਖੜੇ ਜੱਕਣ ਛੱਡ ਕੇ ਗਏ ਤੇ ਬਾਕੀ।
ਹਾਂ ਆ ਹੁਣ ਦੋ ਕੁ ਦਿਨ ਮੌਸਮ ਜਿਹਾ ਖਰਾਬ ਦੱਸਿਆ ਹੋਇਆ।
ਅੱਛਾ ਮੀਂਹ ਦੱਸਿਆ ਨਹੀਂ ਆਪਾਂ ਜਿਹੜੇ ਉਹ ਤਰਪਾਲ ਆ ਨਾ ਬਾਈ, ਲਾ ਕੇ ਉਹ ਤਰਪਾਲ ਉਹੀ ਇੱਥੇ ਬੰਨ ਲੈਣੀ ਤਰਪਾਲ ਉੱਪਰ, ਉਹ ਕੰਧ ਪਰ ਰੱਖ ਕੇ ਨਾ ਪਰਾਂ ਨੂੰ ਕਿੱਲਾਂ ਜਿਹੀਆਂ ਕੱਢ ਕੇ
ਹਾਂ, ਅਠਾਰਾਂ ਉੱਨੀ ਵੀਹ। ਹੂੰ ਹਾਂ ਹਾਂ। ਨਾ ਨਾ, ਐ ਕਰਾਂਗੇ ਨਿੰਦਰ, ਉਰੇ ਉਰੇ ਲਾ ਲਈ ਮਸ਼ੀਨ ਉਰੇ।
ਇੱਥੇ।
ਹਾਂ, ਚਾਦਰਾਂ ਥੱਲੇ ਉਹਦਾ ਆਰਾਮ ਨਾਲ ਕੰਮ, ਨਾਲੇ ਦਾ ਵੈਲਡਿੰਗ ਕੋਈ ਗ੍ਰਾਈਂਡਰ ਮਾਰਨਾ, ਕੁਛ ਹੋਰ ਮਾਰਨਾ, ਲਵੇ ਤਾਰਾਂ ਉਰੇ ਲਾ ਲਾਂਗੇ।
ਹਾਂ ਹਾਂ ਸਹੀ ਆ। ਹਾਂ ਹਾਂ
ਆ ਬਾ ਐਂ ਲਾ ਦੇ ਉਰੇ ਹੀ, ਫੇਰ ਕਰ ਲਾਂਗੇ।
ਉਹ ਉੱਥੇ ਲਾ ਦੇ ਮਸ਼ੀਨ ਦੇ ਮਸ਼ੀਨ ਦੇ ਨਾਲ ਨੂੰ ਲਾਇਆ। ਹੋਰ ਬਾਈ ਠੀਕ ਆ? ਫਸਲ ਬਾੜੀ ਫਸਲ ਵਧੀਆ?
ਹਾਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਮਹਾਰਾਜ ਦੀ। ਆ ਥੋੜੀ ਜਿਹੀ ਗੜਿਆਂ ਵਾਲੀ ਹੈ ਡਾਊਨ ਤੋਂ ਲੇਟ ਹੋ ਗਈ ਸੀ ਇਹ ਬਹੁਤ ਝੋਨੇ ਵਾਲੀ।
ਆਹ ਇਹਦਾ ਝੋਨਾ ਕਰ ਬਾਅਦ 'ਚ ਤਾਂ ਵੱਢ ਹੋਇਆ, ਜਾਨੂੰ ਤਾਂ ਜੰਮੇ ਹੀ ਦੀ ਆ ਝੋਨਾ ਵੱਢਿਆ।
ਹਾਂ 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 ਬਸ ਬਸ।
ਝੋਨਾ ਕਹਿੰਦੇ ਰੇਟ ਘੱਟੇ ਰਿਹਾ ਐਤਕੀ ਹਨਾ ਬਹੁਤਾ।
ਹਾਂ, ਤਿੰਨ ਕੁ ਹਜ਼ਾਰ ਨੂੰ ਹੀ ਲੱਗਿਆ।
ਜਿਵੇਂ ਐਮਪੀ ਪੰਜਾਬ ਦੇ ਵਿੱਚ ਬੁਰਾ ਹਾਲ ਤਾਂ ਕਹਿੰਦੇ ਇੱਕਣੇ ਉਰੇ ਬੁਰਾ ਹਾਲ ਰਿਹਾ।
ਹਾਂ ਹਾਂ, ਇਹੀ ਹਾਲ ਸੀ ਉਰੇ ਵੀ। ਤੇ ਇੱਕ ਹੀ ਆਪਾਂ ਪੰਗਾ ਨਹੀਂ ਲੈਣਾ ਝੋਨੇ ਝਾਨੇ ਦਾ, ਸਾਰੀ ਮੱਕੀ ਲਾਵਾਂਗੇ ਭੈਣ ਚੋਦ।
ਮੈਂ ਤਾਂ ਸਿੱਧੀ ਮੱਕੀ ਲਾਈ ਸਾਰੀ ਉਹ, ਹੋਰ ਸੱਕਾ ਸੌਖਾ ਸਿੱਧਾ ਸੌਖਾ ਨਾ ਕੋਈ
ਬਸ ਬਸ ਬਸ। ਉਦੋਂ ਸੱਤਵੇਂ ਕੁ ਮਹੀਨੇ ਚ ਆਵੇ, ਛੇਵੇਂ ਸੱਤਵੇਂ ਦੇ ਆਰਾਮ ਨਾਲ ਬੀਜ ਕੇ ਲਾ ਕੇ ਦਸ ਦਿਨ ਜਦੇ ਹੀ ਫੇਰ ਪਿੰਡ ਵੱਢਣ ਮੌਕੇ ਹੀ ਫੇਰ ਆਵੇ।
ਹੋਰ। ਮਾਂ ਮੱਕੀ ਵਧੀਆ ਦੀ, ਮੈਂ ਤਾਂ ਕਹਿੰਦਾ ਨਜ਼ਾਰੇ ਚ ਆ, ਨਾਲੇ ਵਧੀਆ ਅਲੱਗ ਅਲੱਗ ਮੰਡੀਆਂ 'ਚ ਵੇਚੀ ਚੱਲ ਆਪਣੀ।
ਹੈਂ ਹਾਂ ਹਾਂ ਬਾਈ, ਕੋਈ ਖਰਚਾ ਹੀ ਨਹੀਂ,
ਹਾਂ
ਬੀਜਣੀ ਆ ਇਕੱਲੀ, ਇੱਕ ਕੱਖਾਂ ਵਾਲੀ ਕਰ ਦੇਣੀ ਆ ਸਪਰੇ, ਕੁਛ ਨਹੀਂ ਕਰਨਾ, ਵੀਹਾਂ ਦਿਨਾਂ 'ਚ ਬੰਦਾ ਵਿਹਲਾ।
ਝੋਨੇ ਦੇ ਸਾਲੇ ਫੇਰ ਆ ਝੋਨਾ ਦੇਖ ਲਾ ਤੂੰ ਕਿੰਨੀ ਰੇ ਸਪਰੇਅ ਦਵਾਈ ਵਿਕਿਆ ਵਾਲਾ ਫੇਰ ਚੱਜ ਨਾਲ ਨਹੀਂ,
ਹੂੰ ਬਹੁਤ ਪੁੱਛ ਨਾ ਤੂੰ। ਹਾਂ ਹਾਂ, ਕੋਟੇ ਲੈ ਕੇ ਜਾਓ, ਜੇ ਕਰੋ ਵੋ ਕਰੋ, ਬਹੁਤ ਔਖਾ।
ਬਹੁਤ ਭਾੜਾ ਹੀ ਬਹੁਤ ਪੈ ਜਾਂਦਾ ਉਰੇ ਤਾਂ ਐਮਪੀ 'ਚ ਤਾਂ।
ਹੋਰ ਹੋਰ, ਨਾਲੇ ਉਦੋਂ ਜਾ ਕੇ ਗੱਡੀਆਂ ਮਹਿੰਗੀਆਂ ਹੋ ਜਾਂਦੀਆਂ ਨੇ, ਉਦੋਂ ਤਾਂ ਬਹੁਤ ਪੈਸੇ ਭੈਣ ਸਵਾ ਸਵਾ ਸੌ, ਇੱਕ ਸੌ ਚਾਲੀ ਚਾਲੀ ਰੁਪਏ ਕੁਇੰਟਲ, ਆਮ ਸੱਤਰ ਰੁਪਏ ਰੇਟ ਆ ਇੱਥੋਂ।
ਬਾਅਦ ਚ ਜਾ ਕੇ ਇੰਨਾ ਰੇਟ ਹੋ ਗਿਆ ਗੱਡੀ ਦਾ ਯਾਰ, ਅੱਸੀ ਯਾਰ ਸੱਤਰ ਰੁਪਏ ਨੂੰ ਗਈ ਦੀ ਆ ਨਾ ਪੈ ਅਸੀਂ ਉਰੀ ਦੇ ਯਾਰ,
ਹੋਰ ਹੁਣ ਇੱਕ ਸੌ ਚਾਲੀ ਰੁਪਏ, ਤੀਹ ਰੁਪਏ। ਹਾਂ, ਆਪਾਂ ਜਦੋਂ ਮੱਕੀ ਲੈ ਕੇ ਗਏ ਆ ਗੱਡੀ ਅੱਸੀ ਨੂੰ ਗਈ ਸੀ ਉਦੋਂ, ਝੋਨਾ ਲੈ ਕੇ ਗਏ ਆ ਖਨੀ ਇੱਕ ਸੌ ਤੀਹ ਰੁਪਏ ਨੂੰ, ਫਿਰ ਖਨੀ ਚਾਲੀ ਨੂੰ।
ਅੱਸੀ ਨੂੰ ਗਈ ਸੀ, ਅੱਸੀ ਨੂੰ ਚਾਰ ਸੌ ਕੁਆਂਟਲ ਕਹਿੰਦਾ। ਅੱਛਾ ਐਂ ਧੂੜੇ ਕੱਢਤੇ।
ਹੋਰ ਬਹੁਤ ਰੇਟ ਹੋ ਜਾਂਦਾ। ਹਾਂ, ਬਾਕੀ ਵਧੀਆ ਸਾਰਾ ਚੱਲਦਾ ਨਜ਼ਾਰੇ ਨਾਲ ਕੰਮ।
ਹੂੰ, ਸਬਜ਼ੀ ਫੇਰ ਲਾਤੀ ਦੇ ਆ, ਵਧੀਆ ਹੋ ਗਈ ਦੀ ਹੈ।
ਹਾਂ ਹਾਂ, ਗੋਭੀ ਗਾਭੀ ਲੱਗੀ ਆ ਫੁੱਲ।
ਅੱਛਾ, ਜੱਦੀ ਹੁਣ ਹੋਈ ਆ ਦੇਖ ਲੈ ਨਾ।
ਹਾਂ, ਆ ਮਟਰ। ਹਾਂ, ਦੇਖ ਲਾ ਹੁਣ ਹੋਈ ਆ, ਧਨੀਆ ਧੁਨੀਆ ਫੁੱਲ ਖੜਾ ਵਧੀਆ ਆ।
ਹਾਂ ਹਾਂ, ਚੱਲ
ਹੁਣ ਉਹਦੇ ਕੰਧ ਦੇ ਨਾਲ ਨਾਲ ਨਾ ਬੇਲਾਂ ਲਾਤੀਆਂ ਸਾਰੀਆਂ ਮੈਂ, ਕੱਦੂਆਂ ਦੀਆਂ, ਤੋਰੀਆਂ ਦੀਆਂ।
ਵੀ ਕੰਧ ਪਰ ਚੜ ਜਾਣਗੀਆਂ।
ਹਾਂ, ਉਹਦੇ ਨਾਲ ਨਾ ਇਹ ਜਿਹੀਆਂ ਝਿੰਗਾਂ ਆਪਣੇ ਉਧਰ ਪਈਆਂ ਨੀ ਖੂਹ ਤੇ, ਵੱਡੀਆਂ ਕਿੱਕਰਾਂ ਵੱਡੀਆਂ ਜਿਹੜੀਆਂ ਉਦੋਂ, ਉਹ ਲਿਆ ਕੇ ਇਹਦੇ ਨਾਲ ਲਾ ਦਾਂਗੇ, ਉਹ ਤੇ ਚੜ ਜਾਣਗੀਆਂ, ਫਿਰ ਨਜ਼ਾਰੇ ਲਿਆ ਕਰਾਂਗੇ।
ਹਾਂ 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 ਹਾਂ, ਹੂੰ, ਉੱਪਰ ਚੜ ਜਾਣਗੀਆਂ। ਹੋਰ ਘਰ ਦੀ ਸਬਜ਼ੀ ਤਾਂ ਬਾਈ ਮੌਜ ਆ, ਨਾਲੇ ਰੇਹ ਸਪਰੇਅ ਤੇ ਬਿਨਾਂ ਹੈ ਕਿ ਨਹੀਂ।
ਹੈਂ, ਲੈ ਲੈ। ਹਾਂ ਹਾਂ
ਪਰ ਇੱਧਰ ਊਂ ਵੀ ਫਰਕ ਆ ਬਾਈ, ਆਪਣੇ ਦੇਖ ਲਾ ਮਟਰ ਹੁਣ ਸੱਤਰ ਸੱਤਰ ਅੱਸੀ ਰੁਪਏ ਦਿੰਦੇ ਤੇ ਔਰ ਦੇਖ ਲਾ ਮਟਰ ਵੀਹ ਰੁਪਏ ਕਿੱਲੋ ਦਾ ਤੇ ਹੈਂ।
ਹਾਂ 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 ਹਾਂ, ਮਟਰ ਬਹੁਤ ਆ ਉਰੇ, ਸਾਰੀ ਸਬਜ਼ੀ ਬਹੁਤ ਯਾਰ ਉਰੇ ਦਾ ਕੁਛ ਲੈ ਲਾ, ਵੀਹ ਰੁਪਈਏ, ਵੀਹ ਰੁਪਈਏ, ਵੀਹ ਰੁਪਈਏ, ਵੀਹ ਰੁਪਈਏ, ਕੁਛ ਲਈ ਚੱਲ।
ਹਾਂ, ਤੀਹ ਰੁਪਏ ਕਿੱਲੋ ਆਦਾ ਆਪਣੇ
ਹਾਂ ਹਾਂ, ਲਸਣ ਵੀ ਸੱਤਰ ਅੱਸੀ ਹੋ ਗਿਆ ਮੇਰੇ ਖਿਆਲ।
ਚ ਪੰਜਾਹ ਰੁਪਏ ਦਾ ਪੱਚੀ ਗ੍ਰਾਮ ਦਾ ਢਾਈ ਸੌ ਗ੍ਰਾਮ ਦਿੱਤਾ।
ਨ- ਫਿਰ ਤੁਸੀਂ ਸੁੱਕਾ ਲਿਆ ਹੋਊ, ਸੱਜਰਾ ਜਿਹੜਾ ਹੁਣ ਆਉਂਦਾ ਨਾ, ਉਹ ਅੱਸੀ, ਹਾਂ ਅੱਸੀ ਰੁਪਈਏ ਆ ਉਹ।
ਨਹੀਂ ਉਹ ਪਤਾ ਨਹੀਂ ਹੁਣ ਅਸੀਂ ਤਾਂ ਥੋੜ੍ਹਾ ਜਿਹਾ ਲਿਆ ਪੰਜਾਹ ਰੁਪਏ ਦਾ।
ਇੱਥੇ ਕੱਲ੍ਹ ਨੂੰ ਬਾਜ਼ਾਰ ਲੱਗੂ, ਲਿਆਵਾਂਗੇ।
ਆਹੋ, ਬਾਕੀ ਆ ਅੰਦਰ ਜਗ੍ਹਾ ਬੜੀ ਖੁੱਲੀ ਆ। ਹੈ ਫੋਰਮੈਨ, ਲੱਗਦੀ ਆ ਰੂਹ ਪੈਂਦਾ ਭੁਲੇਖਾ ਪੰਜਾਬ ਦਾ ਹੈ।
ਪੈਂਦਾ ਜੀ ਪੈਂਦਾ।
ਜੰਗਲ 'ਚ ਮੰਗਲ ਲਾਈ ਬੈਠਾ ਦੇ ਲੈ ਸਰਦਾਰ ਹੋਣੀ ਹੈ।
ਲਾ ਤੇ।
ਰੌਣਕ ਲਾਤੀ ਬਾਈ ਤੇਰੇ ਫਾਰਮ ਤੇ, ਬੰਦਾ ਹੀ ਬੰਦਾ ਫਿਰ ਲਾਤਾ ਦੇਖ ਲਾ, ਨਹੀਂ ਤੁਸੀਂ ਦੋਵੇਂ ਜਾਣੇ ਤੇ ਹੈ। ਸੋ ਚਾਚੇ ਨੂੰ ਲਾਗੇ ਰੋਟੀ ਵਾਲਾ ਫਿੱਟ ਜਗਾੜ ਕਰਨਾ। ਮੱਕੀ ਸਾਲੀ ਬਹੁਤ ਜੰਮੀ ਹੋਈ ਹੈ ਨਾ
ਤੇ ਫਿਰ ਉਦੋਂ ਨਿੰਦਰ ਆਪਾਂ ਇਹ ਲਾਇਆ ਸੀ ਨਾ ਵੀ ਇਹਦੇ ਵਿੱਚ ਸਿੱਟ ਦਾਂਗੇ ਬਜਰੀ ਬੁਜਰੀ, ਉਦੋਂ ਫਿਰ ਟਾਈਮ ਲੱਗਿਆ ਨਾ, ਪਹਿਲਾਂ ਮੀਂਹ ਪਈ ਗਿਆ, ਫਰਸ਼ ਲਾਉਣ ਦਾ ਟਾਈਮ ਨਾ ਲੱਗਿਆ, ਤੇ ਫਿਰ ਅਸੀਂ ਪੱਥਰ ਜਿਹੇ ਚੁਣੇ ਸੀ, ਲੋਟ ਨਾ ਆਇਆ ਕੰਮ, ਫਿਰ ਉਹਦੇ ਉੱਤੇ ਹੀ ਸਿੱਟ ਲਈ ਸੀ ਉੱਪਰ।
ਜਿਹੜੀ ਹੂੰ ਬਿਲਡਾਂ 'ਚ ਪੈ ਗਈ ਮੱਕੀ ਇਹ। ਆਹ ਲੈ ਬਾਈ, ਠੰਡ 'ਚ ਕਿੰਨੀ ਵਧੀਆ ਕੰਮ ਦੀ ਮੱਕੀ ਹੈ। ਇੱਧਰ ਗਾਹਾਂ ਮੱਕੀ ਦੱਸਦੇ ਕਹਿੰਦੇ ਮੱਕੀ ਬਹੁਤ ਆ।
ਹੂੰ।
ਬਾਕੀ ਆ ਖੜੀ ਆਪਣੀ ਰਾਣੀ, ਇਹ ਲਾਵਾਂਗੇ ਹੁਣ ਕੱਲ੍ਹ ਨੂੰ ਤਰਪਾਲ ਇਹਦੀ ਲਾ ਕੇ ਫਿਰ ਦੇਖਾਂਗੇ। ਇਹਦੇ ਕਰਕੇ ਪਹਿਲਾਂ ਤੁਰੇ ਆ ਅਸੀਂ ਬਾਈ, ਨਹੀਂ ਇਹ ਤਾਂ ਦਸ ਦਿਨ ਭਾਵੇਂ ਹੋਰ ਲੇਟ ਆ ਜਾਂਦੇ ਤਾਂ ਵੀ ਇਹਦੇ ਕਰਕੇ ਪਹਿਲਾਂ ਆਏ ਆ।
ਹਾਂ ਹਾਂ, ਆਰਾਮ ਨਾਲ ਪੰਦਰਾਂ ਕੁ ਦਿਨਾਂ ਨੂੰ ਚੱਲ ਪਊ ਕੰਮ ਵਧੀਆ।
ਹਾਂ ਬਸ ਇਹਦੇ ਐਂ ਵੀ ਚੱਲ ਵੀ ਐਂ ਵੀ ਇਹਦੀ ਤਸੱਲੀ ਹੋ ਜਾਊਗੀ।
ਹਾਂ ਹਾਂ, ਪੰਦਰਾਂ ਦਿਨਾਂ ਨੂੰ ਵਧੀਆ ਕੰਮ ਚੱਲ ਪੈਣਾ ਆਪਣੇ।
ਹਾਂ ਹਾਂ,
ਐਤਕੀ ਤੂੰ ਐਂ ਲਾ ਲਾ ਵੀ ਇਧਰੋਂ ਕੰਬਾਈਨ ਨਹੀਂ ਆਉਂਦੀ,
ਅੱਛਾ,
ਤੇ ਆਹ ਸਾਰਾ ਵਧੀਆ ਆਪਣਾ ਏਰੀਆ ਪੂਰਾ ਇੱਧਰ ਸਾਰਾ।
ਹਾਂ ਹਾਂ, ਚਲੋ ਚਲਾਵਾਂਗੇ ਫਿਰ ਦੇਖਦੇ ਆ, ਪਹਿਲਾਂ ਤਾਂ ਕਰੀਏ ਜੋੜੀਏ ਜੱਕਾ ਹੁਣ।
ਹਾਂ ਹਾਂ, ਹੋਰ ਹੋਰ।